ਵਿਰਾਟ ਕੋਹਲੀ ਦੀ ਇਸ ਕ੍ਰਿਕਟ ਨੂੰ ਵਿਰਾਟ ਕੋਹਲੀ ਵਰਗਾ ਨਹੀਂ ਜੰਮਣਾ ਦੁਬਾਰਾ।
ਹੂੰ
ਵਿਰਾਟ ਕੋਹਲੀ indian cricket ਦੀ ਜਿਹੜੀ ਆ ਹੁਣ ਦੀ ਪਨੀਰੀ ਹੈ, ਉਹਦੇ ਲਈ ਮਾਰਗਦਰਸ਼ਕ ਹੈ।
ਹੂੰ
ਜਿਵੇਂ ਸੁਨੀਲ ਗਵਾਸਕਰ ਤੰਦੁਲਕਰ ਲਈ ਸੀਗਾ ਤੇ ਤੰਦੁਲਕਰ ਵਿਰਾਟ ਕੋਹਲੀ ਲਈ ਸੀਗਾ, ਤੇ ਵਿਰਾਟ ਕੋਹਲੀ ਇਹਨਾਂ ਸੈਂਕੜਿਆਂ ਲਈ ਪ੍ਰੇਰਨਾ ਹੈ। ਵਿਰਾਟ ਕੋਹਲੀ ਬਾਰੇ ਤੁਸੀਂ ਕਈ ਦਿਨ ਗੱਲਾਂ ਕਰ ਸਕਦੇ ਹੋ, ਉਹਦੇ ਮੈਚਸ ਨੂੰ ਡਿਸਕਸ ਕਰ ਸਕਦੇ ਹੋ। ਉਹ ਫਾਈਟਰ ਹੈ। ਵਿਰਾਟ ਕੋਹਲੀ ਦੀ ਜ਼ਿੰਦਗੀ ਤੋਂ ਸਿੱਖਣ ਦੀ ਲੋੜ ਹੈ। ਭਾਵੇਂ ਉਹ ਟੈਸਟ ਕ੍ਰਿਕਟ ਤੋਂ ਰਿਟਾਇਰ ਹੋਏ ਨੇ, ਪਰ ਉਹਦੇ ਵਰਗਾ ਫਾਈਟਰ, ਉਹਦੇ ਵਰਗਾ ਕੈਰੈਕਟਰ ਦਾ ਬੰਦਾ ਜਿਹੜਾ ਹੈ, ਉਹ ਬਹੁਤ ਘੱਟ ਨੇ। ਰਿਟਾਇਰਮੈਂਟ ਦਾ ਨੋਟ ਵੀ ਲਿਖਿਆ ਇੰਸਟਾਗ੍ਰਾਮ ਤੇ, ਉਹਦੇ ਤੇ ਵੀ ਇਹੀ ਲਿਖਿਆ ਕਿ ਬਹੁਤ ਲੰਬੇ ਦਿਨ ਤੇ ਛੋਟੇ-ਛੋਟੇ ਪਲ। ਇੱਥੇ ਅੰਡਰ 19 ਚ ਪਲੇਅਰ ਵੱਡੇ ਹੋ ਕੇ ਆਏ, ਪਰ ਕੋਈ ਵਿਰਾਟ ਕੋਹਲੀ ਨਹੀਂ ਬਣ ਸਕਿਆ।
ਹੂੰ
ਉਨਮੁਕਤ ਚਾਂਦ ਆਏ, ਪ੍ਰਿਥਵੀ ਸ਼ਾਹ ਆਏ, ਬੜੇ ਬੜੇ ਲੋਕ ਆਏ, ਪਰ ਵਿਰਾਟ ਕੋਹਲੀ ਕੋਈ ਨਹੀਂ ਬਣ ਸਕਿਆ। ਵਿਰਾਟ ਕੋਹਲੀ ਇੱਕੋ ਬਣਿਆ। ਜਿਸ ਲੈਵਲ ਤੇ ਇੰਡੀਅਨ ਕ੍ਰਿਕਟ ਦੀ ਫਿਟਨੈਸ ਨੂੰ ਲੈ ਗਿਆ, ਅੱਜ ਵੀ ਤੁਸੀਂ ਦੇਖੋ, ਜਿਸ ਵੇਲੇ ਉਹ ਰਿਟਾਇਰ ਹੋ ਰਿਹਾ, ਉਸ ਵੇਲੇ ਵੀ ਉਹਦੇ ਅਨਮੈਚੇਬਲ ਫਿਟਨੈਸ ਹੈ।
ਹੂੰ
ਯੰਗ ਮੁੰਡੇ ਵੀ, ਚਾਹੇ ਸ਼ੁਭਮਨ ਗਿੱਲ ਹੋਣ, ਚਾਹੇ ਨਵੇਂ ਮੁੰਡੇ ਜਿੰਨੇ ਆ ਰਹੇ ਆ, ਵਿਰਾਟ ਕੋਹਲੀ ਦੇ ਵਰਗੀ ਫਿਟਨੈਸ ਨੂੰ ਮੈਚ ਨਹੀਂ ਕੀਤਾ ਜਾ ਸਕਦਾ। ਰਣਜੀ ਮੈਚ ਖੇਡਣ ਗਏ ਵਿਰਾਟ ਤੇ ਰਣਜੀ ਦੇਖਣ ਵਾਸਤੇ 25,000 ਬੰਦਾ ਇਕੱਠਾ ਹੋ ਗਿਆ ਦਿੱਲੀ ਕ੍ਰਿਕਟ ਸਟੇਡੀਅਮ, ਜਿਹੜਾ ਅਰੁਣ ਜੇਤਲੀ ਸਟੇਡੀਅਮ ਦੇ ਵਿੱਚ।
ਹੂੰ ਬਿਲਕੁਲ ਜੀ।
ਇਹ ਸਿਰਫ ਇੱਕ ਬੰਦੇ ਦਾ ਔਰਾ ਹੈ ਉਹਦਾ। 7 ਦੇ ਨੇੜੇ ਦੋਹਰੇ ਸੈਂਕੜੇ ਮਾਰੇ ਉਹਨਾਂ ਨੇ, ਡਬਲ ਸੈਂਚੁਰੀਜ਼ ਮਾਰੀਆਂ। ਤਕਰੀਬਨ ਹਰੇਕ 9 ਸੈਂਚੁਰੀਆਂ ਆਸਟ੍ਰੇਲੀਆ ਦੇ ਖਿਲਾਫ ਨੇ ਟੈਸਟ ਕ੍ਰਿਕਟ ਦੇ ਵਿੱਚ। ਲੋਕਾਂ ਦੀਆਂ, ਮੈਂ ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦਿਆਂ, ਪੂਰੇ ਪੂਰੇ ਕਰੀਅਰ 'ਚ 9 ਸੈਂਚੁਰੀਆਂ ਨਹੀਂ ਹੁੰਦੀਆਂ।
ਹੂੰ
ਇਕੱਲੇ ਆਸਟ੍ਰੇਲੀਆ ਦੇ ਖਿਲਾਫ ਵਿਰਾਟ ਕੋਹਲੀ ਨੇ 9 ਸੈਂਚੁਰੀਜ਼ ਕੀਤੀਆਂ। ਮੈਂ ਇਹ ਮਹਿਸੂਸ ਕਰਦਾ ਸੀਗਾ ਕਿ ਵਿਰਾਟ ਕੋਹਲੀ 'ਚ ਹਾਲੇ ਬਹੁਤ ਸਾਰੀ ਟੈਸਟ ਕ੍ਰਿਕਟ ਪਈ ਸੀ, ਬਹੁਤ। ਕੱਲ੍ਹ ਪਰਸੋਂ ਦੁਨੀਆ ਦੇ ਇੱਕ ਮਹਾਨ ਬੱਲੇਬਾਜ਼ ਨੇ, ਉਹਨਾਂ ਨੇ ਵੀ ਵਿਰਾਟ ਨੂੰ ਕਿਹਾ ਕਿ ਹਾਲੇ ਤੁਹਾਡੇ 'ਚ ਬਹੁਤ ਟੈਸਟ ਕ੍ਰਿਕਟ ਬਾਕੀ ਪਈ ਹੈ, ਤੁਸੀਂ ਰਿਟਾਇਰ ਨਾ ਹੋ। 30 ਸੈਂਚੁਰੀਆਂ ਵਿਰਾਟ ਕੋਹਲੀ ਨੇ ਕੀਤੀਆਂ, 31 ਹਾਫ ਸੈਂਚੁਰੀਜ਼ ਕੀਤੀਆਂ ਆਪਦੇ ਕਰੀਅਰ 'ਚ, 9300 ਤੋਂ ਵੱਧ ਉਹ ਰਨਸ ਕਰਕੇ ਗਿਆ। ਇੱਕ ਅਫਸੋਸ ਮੈਨੂੰ ਇਹ ਹੈ ਕਿ 10,000 ਕਲੱਬ ਦੇ ਵਿੱਚ ਉਹ ਰਹਿ ਗਿਆ। ਉਹ 700 ਰਨ ਹੋਰ ਕਰਦਾ ਤੇ ਜਿਹੜਾ ਵਰਲਡ ਦਾ 10,000 ਕਲੱਬ ਹੈ, ਜਿਹਦੇ 'ਚ ਦੁਨੀਆ ਦੇ ਮਹਾਨ ਬੱਲੇਬਾਜ਼ ਨੇ, ਉਹਦੇ 'ਚ ਕੁਮਾਰ ਸੰਗਾਕਾਰਾ ਨੇ, ਉਹਦੇ 'ਚ ਸਚਿਨ ਤੇਂਦੁਲਕਰ ਨੇ ਮਹਾਨ, ਉਹਦੇ 'ਚ ਰਾਹੁਲ ਦਰਾਵਿੜ ਨੇ, ਤਾਂ ਇਹ ਇਹਨਾਂ ਮਹਾਨ ਦੇ ਵਿੱਚ ਉਹ ਆਉਂਦਾ। ਨੰਬਰ 4 ਭਾਰਤੀ ਕ੍ਰਿਕਟ ਲਈ ਹਮੇਸ਼ਾ ਇੰਪੋਰਟੈਂਟ ਰਿਹਾ। ਸਚਿਨ ਤੇਂਦੁਲਕਰ ਨੰਬਰ 4 ਤੇ ਖੇਡਦੇ ਰਹੇ, ਫਿਰ ਵਿਰਾਟ ਕੋਹਲੀ ਨੰਬਰ 4 ਤੇ ਖੇਡਦੇ ਰਹੇ। ਹੁਣ ਨੰਬਰ 4 ਕਿਹਦੇ ਲਈ ਹੈ, ਇਹ ਬਹੁਤ ਵੱਡਾ ਸਵਾਲ ਹੈ।
ਮੱਕੜ ਸਾਹਿਬ, ਵਿਰਾਟ ਕੋਹਲੀ ਨੇ ਟੈਸਟ ਮੈਚ ਤੋਂ ਸੰਨਿਆਸ ਲੈ ਲਿਆ। ਖੇਡ ਜਗਤ ਦੇ ਵਿੱਚ ਖਾਸ ਤੌਰ ਦੇ ਉੱਤੇ ਕ੍ਰਿਕਟ ਪ੍ਰੇਮੀਆਂ ਦੇ ਲਈ ਇਹ ਇੱਕ ਵੱਡਾ ਘਾਟਾ ਵੀ ਕਹਿ ਸਕਦੇ ਹਾਂ। ਖੁਸ਼ੀ ਵੀ ਹੁੰਦੀ ਹੈ ਕਿ ਚਲੋ ਇੱਕ ਬੰਦਾ ਜਾਂਦਾ ਤਾਂ ਉਹ ਥਾਂ ਤੇ ਦੂਜੇ ਨੂੰ ਵੀ ਮੌਕਾ ਮਿਲਦਾ ਹੈਗਾ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਭਾਰਤੀ ਕ੍ਰਿਕਟ ਦੇ ਲਈ ਨਹੀਂ, ਵਰਲਡ ਕ੍ਰਿਕਟ ਦੇ ਲਈ ਬਹੁਤ ਵੱਡਾ ਸ਼ੌਕ ਤੇ ਘਾਟਾ ਹੈ। ਹਾਲਾਂਕਿ ਵਿਰਾਟ ਨੇ ਕੁਝ ਦਿਨ ਪਹਿਲਾਂ ਇਹਦਾ ਇਸ਼ਾਰਾ ਕਰਤਾ ਸੀਗਾ ਕਿ ਉਹ ਟੈਸਟ ਕ੍ਰਿਕਟ ਤੋਂ ਸੰਨਿਆਸ ਲੈ ਸਕਦੇ।
ਹੂੰ
ਰੋਹਿਤ ਸ਼ਰਮਾ ਨੇ ਟੈਸਟ ਕ੍ਰਿਕਟ ਤੋਂ ਸੰਨਿਆਸ ਲਿਆ, ਰਨਜ਼ ਨਹੀਂ ਹੋ ਰਹੇ ਸੀ। ਤਾਂ ਇੱਕ ਗੱਲ ਇਹ ਵੀ ਮੰਨੀ ਜਾਂਦੀ ਹੈ ਕਿ ਬਹੁਤ ਵੱਡੇ ਪਲੇਅਰਸ ਜਿਹੜੇ ਹੈ, ਉਹਨਾਂ ਨਾਲ ਆਖਰੀ ਟਰੀਟਮੈਂਟ ਭਾਰਤੀ ਬੋਰਡ ਵੱਲੋਂ ਕੋਈ ਕਦੇ ਵੀ ਵਧੀਆ ਨਹੀਂ ਰਿਹਾ। ਸਿਰਫ ਇੱਕ ਸਚਿਨ ਤੇਂਦੁਲਕਰ ਮੈਨੂੰ ਯਾਦ ਆਉਂਦਾ ਕਿ ਉਹਨਾਂ ਨੂੰ ਇੱਕ ਫੇਅਰਵੈਲ ਮੈਚ ਦਿੱਤਾ ਗਿਆ ਵੈਸਟ ਇੰਡੀਜ਼ ਦੇ ਖਿਲਾਫ ਜਦੋਂ ਉਹ ਰਿਟਾਇਰ ਹੁੰਦੇ ਆ। ਪਰ ਉਸ ਤੋਂ ਇਲਾਵਾ ਜਿੰਨੇ ਵੱਡੇ ਕ੍ਰਿਕਟਰਸ ਰਹੇ, ਵਰਿੰਦਰ ਸਹਿਵਾਗ, ਰਾਹੁਲ ਦਰਾਵਿੜ, ਅਨਿਲ ਕੁੰਬਲੇ, ਹਰਭਜਨ ਸਿੰਘ, ਇਹ ਉਹ ਸੈਲੀਬ੍ਰੇਟਡ ਟੈਸਟ ਕ੍ਰਿਕਟਰਸ ਰਹੇ ਆ ਜਿਨ੍ਹਾਂ ਨੇ 15-15 ਸਾਲ, ਕਈਆਂ ਨੇ 20 ਸਾਲ ਦੇ ਨੇੜੇ, ਕਈਆਂ ਨੇ 10 ਸਾਲ ਤੋਂ ਉੱਤੇ। ਯੁਵਰਾਜ ਸਿੰਘ, ਹਾਲਾਂਕਿ ਟੈਸਟ ਕ੍ਰਿਕਟ ਘੱਟ ਖੇਡੀ ਯੁਵਰਾਜ ਸਿੰਘ ਨੇ, ਪਰ ਇਹ ਬਹੁਤ ਵੱਡੇ ਟੈਸਟ ਕ੍ਰਿਕਟਰਸ ਇਹ ਲੋਕ ਰਹੇ ਨੇ। ਵਿਰਾਟ ਕੋਹਲੀ ਮੇਰੇ ਵਾਸਤੇ, ਮੈਨੂੰ ਇਹ ਲੱਗਦਾ ਸੀਗਾ ਕਿ ਉਹ ਜੇ ਕਿਉਂਕਿ ਅੱਗੇ ਇੰਗਲੈਂਡ ਸੀਰੀਜ਼ ਹੈ, ਫਿਰ later on South Africa series ਹੈ ਸਾਲ ਦੇ ਅੰਤ ਤੇ ਜਾ ਕੇ, ਤੇ ਜਿਹੜੀਆਂ ਸੈਨਾ ਕੰਟਰੀਜ਼ ਹੈ, ਸੈਨਾ ਕੰਟਰੀਜ਼ ਮੈਂ ਤੁਹਾਨੂੰ ਦੱਸ ਦਿੰਦਾ ਕਿ ਸਾਊਥ ਅਫਰੀਕਾ, ਇੰਗਲੈਂਡ, ਨਿਊਜ਼ੀਲੈਂਡ ਤੇ ਆਸਟ੍ਰੇਲੀਆ, ਇਹਨਾਂ ਨੂੰ ਸੈਨਾ ਕੰਟਰੀਜ਼ ਕਿਹਾ ਜਾਂਦਾ ਹੈ। ਇੱਥੇ ਜਾ ਕੇ ਪਰਫਾਰਮ ਕਰਨਾ ਜਿਹੜਾ ਏਸ਼ੀਅਨ ਟੀਮਸ ਹੈ ਉਹਨਾਂ ਵਾਸਤੇ ਬਹੁਤ ਔਖਾ ਰਿਹਾ ਹੈ। ਉਹਦੇ 'ਚ ਪਾਕਿਸਤਾਨ, ਸ਼੍ਰੀਲੰਕਾ, ਭਾਰਤ ਤੇ ਬੰਗਲਾਦੇਸ਼, ਇਹ ਚਾਰ ਜਿਹੜੀਆਂ ਸਬ ਕੰਟੀਨੈਂਟ ਦੀਆਂ ਟੀਮਸ ਹੈ, ਇਹਨਾਂ ਵੱਲੋਂ ਜਾ ਕੇ ਸੇਨਾ ਕੰਟਰੀਜ਼ 'ਚ ਪਰਫਾਰਮੈਂਸ ਨਹੀਂ ਰਹੀ। ਪਰ ਵਿਰਾਟ ਕੋਹਲੀ ਉਹ ਸੈਲੀਬ੍ਰੇਟਡ ਕ੍ਰਿਕਟਰ ਹੈ ਜਿਹਨੇ ਜਾ ਕੇ ਸੇਨਾ ਕੰਟਰੀਜ਼ ਦੇ ਵਿੱਚ ਵੀ ਪਰਫਾਰਮ ਕੀਤਾ। ਆਸਟ੍ਰੇਲੀਆ 'ਚ ਤਾਂ ਉਹ ਡੋਮੀਨੇਟ ਹੀ ਕਰਦਾ ਰਿਹਾ ਹੈ। 2014-15 ਦੇ ਵਿੱਚ ਜਦੋਂ ਕਪਤਾਨੀ ਮਿਲਦੀ ਹੈ, ਜਦੋਂ ਮਹਿੰਦਰ ਸਿੰਘ ਧੋਨੀ ਲਗਾਤਾਰ ਦੋ ਸੀਰੀਜ਼ਾਂ, ਪਹਿਲਾਂ ਇੰਗਲੈਂਡ ਦੇ ਵਿੱਚ 4-0, ਫਿਰ ਇੰਡੀਆ ਆਸਟ੍ਰੇਲੀਆ 'ਚ 4-0 ਹਾਰਿਆ ਸੀਗਾ, ਤੇ ਉਸ ਤੋਂ ਬਾਅਦ ਵਿਰਾਟ ਕੋਹਲੀ in the middle of series ਜਦੋਂ ਉਹਦੇ ਕੋਲੇ ਕਪਤਾਨੀ ਆਉਂਦੀ ਹੈ, ਤਾਂ ਮੈਨੂੰ ਅੱਜ ਵੀ ਯਾਦ ਹੈ ਕਿ ਮਿਚਲ ਜੌਨਸਨ ਦੇ ਖਿਲਾਫ ਉਹ ਉਸ ਵੇਲੇ ਇੰਨੀ ਸ਼ਾਨਦਾਰ ਬੱਲੇਬਾਜ਼ੀ ਕਰ ਰਿਹਾ ਸੀ ਔਰ ਜੌਨਸਨ ਆਪਦੇ ਪੀਕ ਤੇ ਸੀਗਾ। ਕਿੰਨੇ ਹੀ ਇਹੋ ਜਿਹੇ ਤੁਹਾਡੇ ਕੋਲੇ ਇੰਸਟੈਂਸਸ ਨੇ। ਮੇਰੇ ਖਿਆਲ 30 ਸੈਂਚੁਰੀਆਂ ਵਿਰਾਟ ਕੋਹਲੀ ਨੇ ਕੀਤੀਆਂ, 31 ਹਾਫ ਸੈਂਚੁਰੀਜ਼ ਕੀਤੀਆਂ ਆਪਦੇ ਕਰੀਅਰ 'ਚ, 9300 ਤੋਂ ਵੱਧ ਉਹ ਰਨਸ ਕਰਕੇ ਗਿਆ। ਇੱਕ ਅਫਸੋਸ ਮੈਨੂੰ ਇਹ ਹੈ ਕਿ 10,000 ਕਲੱਬ ਦੇ ਵਿੱਚ ਉਹ ਰਹਿ ਗਿਆ। ਉਹ 700 ਰਨ ਹੋਰ ਕਰਦਾ ਤੇ ਜਿਹੜਾ ਵਰਲਡ ਦਾ 10,000 ਕਲੱਬ ਹੈ, ਜਿਹਦੇ 'ਚ ਦੁਨੀਆ ਦੇ ਮਹਾਨ ਬੱਲੇਬਾਜ਼ ਨੇ, ਉਹਦੇ 'ਚ ਕੁਮਾਰ ਸੰਗਾਕਾਰਾ ਨੇ, ਉਹਦੇ 'ਚ ਸਚਿਨ ਤੇਂਦੁਲਕਰ ਨੇ ਮਹਾਨ, ਉਹਦੇ 'ਚ ਰਾਹੁਲ ਦਰਾਵਿੜ ਨੇ, ਤਾਂ ਇਹ ਇਹਨਾਂ ਮਹਾਨ ਦੇ ਵਿੱਚ ਉਹ ਆਉਂਦਾ। ਜਿੰਨਾ ਵੱਡੀ ਸਟੈਟਿਸਟਿਕਸ ਉਹਦੇ ਵਨਡੇ ਕ੍ਰਿਕਟ 'ਚ ਤੇ T20 'ਚ ਬੋਲ ਰਹੇ ਆ, ਸ਼ਾਇਦ ਟੈਸਟ ਕ੍ਰਿਕਟ ਦੇ ਵਿੱਚ ਨੰਬਰਸ ਉਹਦੀ Contribution ਨੂੰ ਜਸਟੀਫਾਈ ਨਾ ਕਰ ਸਕਣ, ਮੈਨੂੰ ਇਹ ਲੱਗਦਾ। ਪਰ ਮੈਂ ਸ਼ੁਰੂ ਕਿੱਥੋਂ ਕਰਨਾ ਚਾਹੁੰਦਾ ਕਿ ਕਿਹਾ ਜਾਂਦਾ ਹੈ ਕਿ ਜਦੋਂ ਵਿਰਾਟ ਕੋਹਲੀ ਦੇ ਪਿਤਾ ਦੀ ਮੌਤ ਹੋਈ ਸੀ, ਉਹ ਰਣਜੀ ਟਰਾਫੀ ਦੀ ਗੇਮ ਖੇਡ ਰਹੇ ਸੀਗੇ, ਟੈਸਟ ਕ੍ਰਿਕਟ ਹੁੰਦੀ ਹੈ, ਡੇਜ਼ ਕ੍ਰਿਕਟ ਹੁੰਦੀ ਹੈ, ਰਣਜੀ ਟਰਾਫੀ, ਤੇ ਦਿੱਲੀ ਵੱਲੋਂ ਖੇਡਦੇ ਉਹਨਾਂ ਨੂੰ ਪਤਾ ਲੱਗਿਆ ਪਿਤਾ ਦੀ ਮੌਤ ਹੋਈ ਹੈ, ਤੇ ਅਗਲੇ ਦਿਨ, ਕਿਉਂਕਿ ਸੰਸਕਾਰ ਕਰਾ ਕੇ ਅਗਲੇ ਦਿਨ ਜਾ ਕੇ ਫਿਰ ਉਹਨਾਂ ਨੇ ਮੈਚ ਕੰਟੀਨਿਊ ਕੀਤਾ ਸੀ।
ਜੀ।
ਇੱਥੋਂ ਇੱਕ ਇੱਕ ਪਲੇਅਰ ਦੇ ਕਰੈਕਟਰ ਦਾ ਪਤਾ ਲੱਗਦਾ ਕਿ ਉਹ ਅੱਗੇ ਜਾ ਕੇ ਕਿੱਡਾ ਵੱਡਾ ਪਲੇਅਰ ਬਣੂਗਾ। ਸੈਂਕੜੀਆਂ ਐਗਜ਼ਾਮਪਲਸ ਹੈ ਜਿੱਥੇ ਅੰਡਰ 19 ਚ ਪਲੇਅਰ ਵੱਡੇ ਹੋ ਕੇ ਆਏ, ਪਰ ਕੋਈ ਵਿਰਾਟ ਕੋਹਲੀ ਨਹੀਂ ਬਣ ਸਕਿਆ।
ਹੂੰ
ਉਨਮੁਕਤ ਚਾਂਦ ਆਏ, ਪ੍ਰਿਥਵੀ ਸ਼ਾਹ ਆਏ, ਬੜੇ ਬੜੇ ਲੋਕ ਆਏ, ਪਰ ਵਿਰਾਟ ਕੋਹਲੀ ਕੋਈ ਨਹੀਂ ਬਣ ਸਕਿਆ। ਵਿਰਾਟ ਕੋਹਲੀ ਇੱਕੋ ਬਣਿਆ। ਉਹਨੇ ਜਿਸ ਵੇਲੇ ਅਹਿਸਾਸ ਕੀਤਾ ਕਿ ਭਾਰਤੀ ਕ੍ਰਿਕਟ ਦੇ ਵਿੱਚ ਫਿਟਨੈਸ ਦੀ ਕਮੀ ਹੈ ਤੇ ਜੇ ਅੱਗੇ ਜਾ ਕੇ ਦੁਨੀਆ ਦੇ ਨਾਲ ਕੰਪੀਟ ਕਰਨਾ ਹੈ ਤਾਂ ਫਿਟਨੈਸ ਵੱਡੀ ਹੋਣੀ ਚਾਹੀਦੀ ਹੈ, ਉਹ ਜਿਸ ਲੈਵਲ ਤੇ ਇੰਡੀਅਨ ਕ੍ਰਿਕਟ ਦੀ ਫਿਟਨੈਸ ਨੂੰ ਲੈ ਗਿਆ, ਅੱਜ ਵੀ ਤੁਸੀਂ ਦੇਖੋ ਜਿਸ ਵੇਲੇ ਉਹ ਰਿਟਾਇਰ ਹੋ ਰਿਹਾ ਉਸ ਵੇਲੇ ਵੀ ਉਹਦੇ ਅਨਮੈਚੇਬਲ ਫਿਟਨੈਸ ਹੈ।
ਹੂੰ
ਯੰਗ ਮੁੰਡੇ ਵੀ, ਚਾਹੇ ਸ਼ੁਭਮਨ ਗਿੱਲ ਹੋਣ, ਚਾਹੇ ਨਵੇਂ ਮੁੰਡੇ ਜਿੰਨੇ ਆ ਰਹੇ ਆ, ਵਿਰਾਟ ਕੋਹਲੀ ਦੇ ਵਰਗੀ ਫਿਟਨੈਸ ਨੂੰ ਮੈਚ ਨਹੀਂ ਕੀਤਾ ਜਾ ਸਕਦਾ।
ਬਿਲਕੁਲ।
ਮੈਂ ਇਹ ਬਲੀਵ ਕਰਦਾ ਸੀ as a sports lover, as a cricket lover, ਮੈਂ ਕ੍ਰਿਕਟ ਨੂੰ ਫੋਲੋ ਕੀਤਾ ਪੂਰੀ ਜ਼ਿੰਦਗੀ। ਕ੍ਰਿਕਟ ਕਿਹਾ ਜਾਂਦਾ ਹੈ ਕਿ ਸਾਡੇ ਸਾਰਿਆਂ ਦੇ ਖੂਨ 'ਚ ਹੀ ਵਸਦੀ ਹੈ ਭਾਰਤੀ ਲੋਕਾਂ ਦੇ।
ਹੂੰ
ਮੈਂ ਇਹ ਮਹਿਸੂਸ ਕਰਦਾ ਸੀਗਾ ਕਿ ਵਿਰਾਟ ਕੋਹਲੀ 'ਚ ਹਾਲੇ ਬਹੁਤ ਸਾਰੀ ਟੈਸਟ ਕ੍ਰਿਕਟ ਪਈ ਸੀ ਬਹੁਤ। ਕੱਲ੍ਹ ਪਰਸੋਂ ਦੁਨੀਆ ਦੇ ਇੱਕ ਮਹਾਨ ਬੱਲੇਬਾਜ਼ ਨੇ, ਉਹਨਾਂ ਨੇ ਵੀ ਵਿਰਾਟ ਨੂੰ ਕਿਹਾ ਕਿ ਹਾਲੇ ਤੁਹਾਡੇ 'ਚ ਬਹੁਤ ਟੈਸਟ ਕ੍ਰਿਕਟ ਬਾਕੀ ਪਈ ਹੈ, ਤੁਸੀਂ ਰਿਟਾਇਰ ਨਾ ਹੋ। ਵਿਰਾਟ ਕੋਹਲੀ ਦੀ ਟੈਸਟ 'ਚ Contribution ਜਿਹੜੀ ਆ ਉਹ ਅਨਮੈਚੇਬਲ ਹੈ। ਬਹੁਤ ਸਾਰੀਆਂ ਐਸੀਆਂ ਇਨਿੰਗਸ, 7 ਦੇ ਨੇੜੇ ਦੋਹਰੇ ਸੈਂਕੜੇ ਮਾਰੇ ਉਹਨਾਂ ਨੇ, ਡਬਲ ਸੈਂਚੁਰੀਜ਼ ਮਾਰੀਆਂ। ਤਕਰੀਬਨ ਹਰੇਕ 9 ਸੈਂਚੁਰੀਆਂ ਆਸਟ੍ਰੇਲੀਆ ਦੇ ਖਿਲਾਫ ਨੇ ਟੈਸਟ ਕ੍ਰਿਕਟ ਦੇ ਵਿੱਚ। ਲੋਕਾਂ ਦੀਆਂ, ਮੈਂ ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦਿਆਂ, ਪੂਰੇ ਪੂਰੇ ਕਰੀਅਰ 'ਚ 9 ਸੈਂਚੁਰੀਆਂ ਨਹੀਂ ਹੁੰਦੀਆਂ।
ਹੂੰ
ਇਕੱਲੇ ਆਸਟ੍ਰੇਲੀਆ ਦੇ ਖਿਲਾਫ ਵਿਰਾਟ ਕੋਹਲੀ ਨੇ 9 ਸੈਂਚੁਰੀਜ਼ ਕੀਤੀਆਂ। ਪਰ ਹਾਂ, ਲੀਨ ਪੈਚ ਆਇਆ 2019-20 ਤੋਂ ਬਾਅਦ, ਲਗਾਤਾਰ 4-5 ਸਾਲ ਟੈਸਟ ਕ੍ਰਿਕਟ ਦੇ ਵਿੱਚ ਵਿਰਾਟ ਕੋਹਲੀ ਪਰਫਾਰਮ ਨਹੀਂ ਕਰ ਪਾਏ, ਐਵਰੇਜ ਬਹੁਤ ਘੱਟ ਰਹੀ ਹੈ, ਰੈਪੂਟੇਸ਼ਨ ਤੇ ਖੇਡਦੇ ਰਹੇ। ਹੁਣ ਜਾ ਕੇ ਤੁਸੀਂ ਦੇਖੋ ਕਿ ਇਹ ਹਾਲਾਤ ਆਏ ਸੀਗੇ ਕਿ ਇਹਨਾਂ ਪਲੇਅਰਾਂ ਨੂੰ ਇਹ ਕਿਹਾ ਗਿਆ ਸੀਗਾ ਕਿ ਰਣਜੀ ਦੁਬਾਰਾ ਖੇਡੋ ਜਾ ਕੇ। ਰੋਹਿਤ ਸ਼ਰਮਾ, ਵਿਰਾਟ ਕੋਹਲੀ, ਰਵਿੰਦਰ ਜਡੇਜਾ, ਇਹ ਰਣਜੀ ਖੇਡੇ ਦੁਬਾਰਾ, ਵਿਰਾਟ ਕੋਹਲੀ ਦਿੱਲੀ ਵੱਲੋਂ ਦੁਬਾਰਾ।
ਹੂੰ
ਔਰ ਆਲਮ ਇਹ ਬਣਿਆ ਕਿ ਰਣਜੀ ਮੈਚ ਖੇਡਣ ਗਏ ਵਿਰਾਟ ਤੇ ਰਣਜੀ ਦੇਖਣ ਵਾਸਤੇ 25,000 ਬੰਦਾ ਇਕੱਠਾ ਹੋ ਗਿਆ ਦਿੱਲੀ ਕ੍ਰਿਕਟ ਸਟੇਡੀਅਮ, ਜਿਹੜਾ ਅਰੁਣ ਜੇਤਲੀ ਸਟੇਡੀਅਮ ਦੇ ਵਿੱਚ।
ਹੂੰ ਬਿਲਕੁਲ ਜੀ।
ਇਹ ਸਿਰਫ ਇੱਕ ਬੰਦੇ ਦਾ ਔਰਾ ਹੈ, ਉਹਦਾ ਪੂਰੀ ਜ਼ਿੰਦਗੀ ਉਹ ਫਾਈਟਰ ਹੈ।
ਹੂੰ
ਵਿਰਾਟ ਕੋਹਲੀ ਦੀ ਜ਼ਿੰਦਗੀ ਤੋਂ ਸਿੱਖਣ ਦੀ ਲੋੜ ਹੈ। ਭਾਵੇਂ ਉਹ ਟੈਸਟ ਕ੍ਰਿਕਟ ਤੋਂ ਰਿਟਾਇਰ ਹੋਏ ਨੇ, ਪਰ ਉਹਦੇ ਵਰਗਾ ਫਾਈਟਰ, ਉਹਦੇ ਵਰਗਾ ਕਰੈਕਟਰ ਦਾ ਬੰਦਾ ਜਿਹੜਾ ਹੈ ਉਹ ਬਹੁਤ ਘੱਟ ਨੇ। ਔਰ ਉਹਨਾਂ ਨੇ ਆਪਦਾ ਨਾ ਅੰਦਰਲਾ ਉਹ ਨਹੀਂ ਮਾਰਿਆ, ਬੱਚਾ ਵੀ ਨਹੀਂ ਮਾਰਿਆ। ਅੱਜ ਵੀ ਉਹ ਵਿਕਟ ਜਦੋਂ ਡਿੱਗਦੀ ਹੈ ਆਪੋਜੀਸ਼ਨ ਦੀ ਆ, ਉਹ ਛੱਕਾ ਵੀ ਆਪ ਵੀ ਕਰਦਾ ਹੈ, ਤਾਂ ਉਹਦੀ ਖੁਸ਼ੀ ਜਿਹੜੀ ਉਹਦੇ ਅੰਦਰੋਂ ਉਹ ਉਵੇਂ ਹੀ ਹੈ ਜਿਵੇਂ ਅੰਡਰ 19 ਚ ਹੁੰਦਾ ਸੀਗਾ।
ਹੂੰ
ਤਾਂ ਏਜ ਦੇ ਨਾਲ ਕ੍ਰਿਕਟ ਦੀ ਮੈਚੁਰਿਟੀ ਬਰਕਰਾਰ ਹੈ, ਪਰ ਉਹਨੇ ਆਪਦੇ ਅੰਦਰਲਾ ਸਪੋਰਟਸਮੈਨ ਮਰਨ ਨਹੀਂ ਦਿੱਤਾ। ਕਈ ਵਾਰੀ ਇਹ ਹੁੰਦਾ ਕਿ ਤੁਸੀਂ ਕਹਿੰਦੇ ਹੋ ਉਮਰ ਹੋ ਗਈ ਤੇ ਯਾਰ ਹੁਣ ਥੋੜ੍ਹਾ ਜਿਹਾ ਤਰੀਕੇ ਨਾਲ, ਮੈਚੁਰਿਟੀ ਨਾਲ ਬਿਹੇਵ ਕਰੋ।
ਹੂੰ ਮੈਚੁਰ ਹੋ ਜਾਈਏ। ਹੂੰ
ਵਿਰਾਟ ਕੋਹਲੀ ਬਾਰੇ ਤੁਸੀਂ ਕਈ ਦਿਨ ਗੱਲਾਂ ਕਰ ਸਕਦੇ ਹੋ, ਉਹਦੇ ਮੈਚਸ ਨੂੰ ਡਿਸਕਸ ਕਰ ਸਕਦੇ ਹੋ। ਉਹਦੀਆਂ ਵਨ ਡੇ ਤੇ T20 ਇਨਿੰਗਸ ਤਾਂ ਕਮਾਲ ਹੈਗੀਆਂ ਹੀ ਹੈ। ਤੁਹਾਡੇ ਯਾਦ ਹੋਣਾ ਇੰਗਲੈਂਡ ਦੀ ਸੀਰੀਜ਼ ਦੇ ਵਿੱਚ ਵਿਰਾਟ ਕੋਹਲੀ ਲਗਾਤਾਰ ਜੇਮਸ ਐਂਡਰਸਨ ਦੇ ਖਿਲਾਫ ਆਊਟ ਸਵਿੰਗ ਦੇ ਉੱਤੇ ਆਊਟ ਹੋ ਰਹੇ ਸੀ।
ਹੂੰ
ਇਹੋ ਜਿਹਾ ਕੋਈ ਸਚਿਨ ਤੇਂਦੁਲਕਰ ਨਾਲ ਵੀ ਹੋਇਆ ਸੀ। ਸਚਿਨ ਤੇਂਦੁਲਕਰ ਕਵਰ ਡਰਾਈਵ ਮਾਰਦੇ ਹੋਏ ਆਊਟ ਹੋ ਰਹੇ ਸੀ ਤੇ ਫਿਰ ਉਹਨਾਂ ਨੇ ਇੱਕ ਮੈਚ ਦੇ ਵਿੱਚ 240 41 ਕੀਤੇ ਤੇ ਸਿਰਫ ਔਨ ਸਾਈਡ ਤੇ ਰਨ ਕੀਤੇ ਤੇ ਕਵਰ ਡਰਾਈਵ ਹੀ ਨਹੀਂ ਮਾਰਿਆ ਸੀ। ਇਸੇ ਤਰੀਕੇ ਨਾਲ ਵਿਰਾਟ ਕੋਹਲੀ ਜਦੋਂ ਆਊਟ ਹੋ ਰਹੇ ਸੀ ਤਾਂ ਸਾਰਿਆਂ ਨੇ ਕਿਹਾ ਕਿ ਵਿਰਾਟ ਦੀ ਕਮਜ਼ੋਰੀ ਹੈ ਇਹ ਆਫ ਸਟੰਪ ਦੇ ਬਾਹਰ ਫੋਰਥ ਸਟੰਪ ਵਾਲੀ ਬਾਲ ਦੇ ਉੱਤੇ ਜਾ ਕੇ ਕੱਤੀ ਲੱਗਦੀ, ਬੱਲਾ ਲੱਗਦਾ ਉਹਨਾਂ ਦਾ ਜਾ ਕੇ ਤੇ ਉਹ ਸਲਿੱਪ ਤੇ ਆਊਟ ਹੋ ਜਾਂਦੇ ਆ, ਕਵਰ ਡਰਾਈਵ ਮਾਰਦੇ ਜਾਂਦੇ ਆਊਟ ਹੋ ਜਾਂਦੇ ਆ।
ਹੂੰ
ਤਾਂ ਫਿਰ ਵਿਰਾਟ ਨੇ ਬਹੁਤ ਸ਼ਾਨਦਾਰ ਇਨਿੰਗ ਖੇਡੀ ਤੇ 100 ਕੀਤਾ, ਜਿਹਦੇ ਵਿੱਚ ਜੇਮਸ ਐਂਡਰਸਨ ਨੂੰ ਵੀ ਉਹਨਾਂ ਨੇ ਰਨ ਕੀਤੇ। ਉਹ ਟੈਸਟ ਕ੍ਰਿਕਟ ਹੈ ਨਾ, ਇਹ ਕਰੈਕਟਰ ਦੀ ਕ੍ਰਿਕਟ ਹੁੰਦੀ ਹੈ, ਇਹ ਪੇਸ਼ੈਂਸ ਦੀ ਕ੍ਰਿਕਟ ਹੈ। ਅੱਜ ਉਹਨਾਂ ਨੇ ਆਪਦੇ ਜਿੱਥੇ ਉਹ ਰਿਟਾਇਰਮੈਂਟ ਦਾ ਨੋਟ ਵੀ ਲਿਖਿਆ ਇੰਸਟਾਗ੍ਰਾਮ ਤੇ, ਉਹਦੇ ਤੇ ਵੀ ਇਹੀ ਲਿਖਿਆ ਕਿ ਬਹੁਤ ਲੰਬੇ ਦਿਨ ਤੇ ਛੋਟੇ ਛੋਟੇ ਪਲ, ਉਹ ਪਲ ਸ਼ਾਇਦ ਜਿਹੜੇ ਲੋਕਾਂ ਨੂੰ ਯਾਦ ਨਾ ਹੋਣ ਪਰ ਮੇਰੇ ਅੰਦਰ, ਮੇਰੇ ਜ਼ਿਹਨ ਦੇ ਵਿੱਚ ਉਹ ਸਦਾ ਹੀ ਵਸਦੇ ਰਹਿਣਗੇ, ਸਦਾ ਹੀ ਉਹਨਾਂ ਪਲਾਂ ਨੂੰ ਮੈਂ ਯਾਦ ਰੱਖਦਾ ਹੂੰਗਾ।
ਹੂੰ
ਔਰ ਬਹੁਤ ਇਨਸੀਡੈਂਟਸ ਵਾਪਰਦੇ ਹੈ ਔਨ ਫੀਲਡ, ਬਹੁਤ ਕੁਝ ਵਾਪਰਦਾ ਹੈ ਜਿਹੜਾ ਸਾਨੂੰ ਨਹੀਂ ਧਿਆਨ ਹੁੰਦਾ।
ਹੂੰ
ਔਰ ਤੁਸੀਂ ਸ਼ਾਇਦ ਕ੍ਰਿਕਟ ਮੈਨੂੰ ਲੱਗਦਾ ਘੱਟ ਖੇਡੀ ਹੈ, ਡੇਜ਼ ਕ੍ਰਿਕਟ ਮੈਨੂੰ ਯਾਦ ਹੈ ਅਸੀਂ ਮੁਕਤਸਰ ਡੇਜ਼ ਕ੍ਰਿਕਟ ਖੇਡਣ ਜਾਣੀ, RD Bansal sir ਹੁੰਦੇ ਸੀਗੇ, ਤੇ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਵੀ ਨਾ ਇੰਨੀ ਗਰਮੀ ਦੇ ਵਿੱਚ 90 ਓਵਰ ਸਾਰੀ ਦਿਹਾੜੀ ਤੇ ਡੀਹਾਈਡਰੇਸ਼ਨ ਹੋ ਜਾਂਦੀ ਸੀ, ਬਾਡੀ ਬਿਲਕੁਲ ਐ ਖਤਮ, ਕ੍ਰੈਂਪਸ ਪੈ ਜਾਂਦੇ ਆ।
ਜੀ। ਹੂੰ ਹੂੰ ਬਿਲਕੁਲ।
ਅਸੀਂ ਮੁਕਤਸਰ ਗੁਰਦੁਆਰੇ ਰਾਤ ਰਹਿਣਾ ਤੇ ਉਹ NPS national public school ਜਿਹੜਾ ਜਲਾਲਾਬਾਦ ਰੋਡ ਤੇ ਹੈ, ਉੱਥੇ ਸਾਡੇ ਮੈਚਸ ਹੋਣੇ ਤੇ ਗੁਰਦੁਆਰੇ ਰਾਤ ਰਹਿਣਾ ਅਸੀਂ।
ਹੂੰ
ਤੇ ਜਦੋਂ ਨੂੰ ਸ਼ਾਮ ਨੂੰ ਗੁਰੂ ਘਰ ਉੱਥੇ ਕਮਰਾ ਲਿਆ ਹੋਇਆ ਸੀ, ਸਾਨੂੰ RD sir ਨੇ ਦਵਾਇਆ ਹੋਇਆ ਸੀ, ਤੇ ਗੁਰੂ ਘਰ ਬਾਹਰ ਜੋੜੇ ਲਾ ਲਓ ਤੇ ਤੁਰ ਕੇ ਉੱਥੋਂ ਤੱਕ ਜਾਣ ਦੀ ਵੀ ਹਿੰਮਤ ਨਹੀਂ ਹੁੰਦੀ ਸੀ, ਸਰੀਰ 'ਚ ਰਹਿ ਹੀ ਕੁਛ ਨਹੀਂ ਜਾਂਦਾ ਸੀ, ਇੰਨੀ ਡੀਹਾਈਡਰੇਸ਼ਨ ਹੁੰਦੀ ਸੀ।
ਹੂੰ
ਔਰ ਇਹ ਗੱਲ ਉਦੋਂ ਦੀ ਹੈ ਜਦੋਂ ਅਸੀਂ 13, 12, 13 ਸਾਲ ਦੇ ਹੁੰਦੇ ਸੀ, ਹਨਾ, 14 ਸਾਲ ਦੇ ਹੁੰਦੇ ਸੀ।
ਹੂੰ
ਆਫਟਰ 30 ਤਾਂ ਬਾਡੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਤੁਹਾਨੂੰ ਪਤਾ ਹੈ ਫਟੀਗ ਮਹਿਸੂਸ ਕਰਨ ਲੱਗ ਜਾਂਦੀ ਹੈ।
ਬਿਲਕੁਲ।
ਔਰ ਇਸ ਉਮਰ ਦੇ ਪਰ ਆਹ ਜਿਹੜੀ ਨਿਊਜ਼ੀਲੈਂਡ ਦੇ ਖਿਲਾਫ ਸੀਰੀਜ਼ ਹੋਈ ਨਾ ਪਿਛਲੀ, ਜਿਹੜੀ ਭਾਰਤ ਹੋਮ ਸੀਰੀਜ਼ 3-0 ਹਾਰਿਆ ਹੈ, ਇਹ ਬਹੁਤ ਵੱਡਾ ਸੈਟਬੈਕ ਇੰਡੀਅਨ ਕ੍ਰਿਕਟ ਵਾਸਤੇ ਸੀਗਾ ਇਸ ਤਰ੍ਹਾਂ।
ਹੂੰ
ਔਰ ਵਿਰਾਟ ਕੋਹਲੀ ਦੀ ਖਾਸੀਅਤ ਸੀ, ਬਤੌਰ ਕਪਤਾਨ ਵਿਰਾਟ ਕੋਹਲੀ ਇੱਕ ਵੀ ਸੀਰੀਜ਼ ਭਾਰਤ ਦੇ ਵਿੱਚ ਹਾਰੇ ਨਹੀਂ।
ਹੂੰ
ਵਿਰਾਟ ਕੋਹਲੀ ਮੇਰੇ ਖਿਆਲ ਆਲਮੋਸਟ 80-85% ਮੈਚਸ ਜਿੱਤੇ, ਦੋ ਕੁ ਮੈਚ ਹੀ ਹਾਰੇ ਆ, ਬਾਕੀ ਡਰਾਅ ਹੋਏ ਤੇ 23-24 ਮੈਚਸ, 31 ਚੋਂ ਮੇਰੇ ਖਿਆਲ 24 ਮੈਚਸ ਉਹ ਜਿੱਤੇ ਨੇ ਭਾਰਤੀ ਉਹਦੇ ਤੇ।
ਜੀ।
ਧੋਨੀ ਤੇ ਰੋਹਿਤ ਤੋਂ ਵੀ ਬੈਟਰ ਕੈਪਟਨ ਸਾਬਤ ਹੋਏ। ਸੋ ਵਿਰਾਟ ਕੋਹਲੀ ਦੀ ਇਸ ਕ੍ਰਿਕਟ ਨੂੰ ਵਿਰਾਟ ਕੋਹਲੀ ਵਰਗਾ ਨਹੀਂ ਜੰਮਣਾ ਦੁਬਾਰਾ।
ਹੂੰ
ਵਿਰਾਟ ਕੋਹਲੀ ਇੰਡੀਅਨ ਕ੍ਰਿਕਟ ਦੀ ਜਿਹੜੀ ਆ ਹੁਣ ਦੀ ਪਨੀਰੀ ਹੈ, ਉਹਦੇ ਲਈ ਮਾਰਗਦਰਸ਼ਕ ਹੈ।
ਹੂੰ
ਜਿਵੇਂ ਸੁਨੀਲ ਗਵਾਸਕਰ ਤੰਦੁਲਕਰ ਲਈ ਸੀਗਾ ਤੇ ਤੰਦੁਲਕਰ ਵਿਰਾਟ ਕੋਹਲੀ ਲਈ ਸੀਗਾ, ਤੇ ਵਿਰਾਟ ਕੋਹਲੀ ਇਹਨਾਂ ਸੈਂਕੜਿਆਂ ਲਈ ਪ੍ਰੇਰਨਾ ਹੈ ਜਿਹੜੇ ਅੱਜ ਫਿਟਨੈਸ ਦੇ ਵਿੱਚ ਜਿਹੜੇ ਕਿੰਨੇ ਪਲੇਅਰ ਭਾਰਤ ਨੇ ਤੁਸੀਂ ਹੁਣ ਦੇਖੋ ਪੈਦਾ ਕਰਤੇ। ਪਰ ਮੈਂ ਮਹਿਸੂਸ ਕਰਦਾ ਟੈਸਟ ਕ੍ਰਿਕਟ ਦੇ ਵਿੱਚ ਨਾ ਬੜਾ ਵੱਡਾ ਗੈਪ ਆਊਗਾ, ਕਿਉਂਕਿ ਨਾ ਟੌਪ ਆਰਡਰ 'ਚ ਰੋਹਿਤ ਸ਼ਰਮਾ ਨੇ, ਪਰ ਯਸ਼ਸਵੀ ਤੇ ਸ਼ੁਭਮਨ ਗਿੱਲ ਜਿਹੜੇ ਆ ਟੌਪ ਆਰਡਰ ਸੰਭਾਲ ਲੈਣਗੇ, ਮੈਨੂੰ ਪਤਾ ਹੈ।
ਹੂੰ
ਉਸ ਤੋਂ ਬਾਅਦ ਚੇਤੇਸ਼ਵਰ ਪੁਜਾਰਾ ਤੋਂ ਬਾਅਦ ਵਨ ਡਾਊਨ ਜਿਹੜਾ ਇਹ ਬਹੁਤ ਸਥਿਤੀ ਬਣੀ ਕਿ ਵਨ ਡਾਊਨ ਕੌਣ ਚੰਗਾ ਪਰਫਾਰਮ ਕਰੂਗਾ। ਸ਼ੁਭਮਨ ਗਿੱਲ 3 ਤੇ ਖੇਡ ਰਹੇ ਸੀ, ਪਰ ਚੇਤੇਸ਼ਵਰ ਪੁਜਾਰਾ ਦੇ ਜਾਣ ਤੋਂ ਬਾਅਦ ਦ੍ਰਵਿੜ, ਪੁਜਾਰਾ ਤੇ ਫਿਰ ਉਸ ਤੋਂ ਬਾਅਦ ਅਜੇ ਉਹ ਸਪੌਟ ਖਾਲੀ ਹੈ।
ਹੂੰ
ਨੰਬਰ 4 ਭਾਰਤੀ ਕ੍ਰਿਕਟ ਲਈ ਹਮੇਸ਼ਾ ਇੰਪੋਰਟੈਂਟ ਰਿਹਾ। ਸਚਿਨ ਤੇਂਦੁਲਕਰ ਨੰਬਰ 4 ਤੇ ਖੇਡਦੇ ਰਹੇ, ਫਿਰ ਵਿਰਾਟ ਕੋਹਲੀ ਨੰਬਰ 4 ਤੇ ਖੇਡਦੇ ਰਹੇ। ਹੁਣ ਨੰਬਰ 4 ਕਿਹਦੇ ਲਈ ਹੈ, ਇਹ ਬਹੁਤ ਵੱਡਾ ਸਵਾਲ ਹੈ।
ਹੂੰ
ਔਰ ਦੂਜਾ ਇਹ ਹੈ ਕਿ ਕ੍ਰਿਕਟ ਦੇ ਇਸ T20 ਵਾਲੇ ਦੌਰ 'ਚ ਜਾਂਦੇ ਜਾਂਦੇ ਨਾ ਟੈਸਟ ਕ੍ਰਿਕਟ ਦੇ ਵਿੱਚ ਜਿਹੜੇ ਫੈਬ 4 ਸੀਗੇ, Steve Smith, Babar Azam, Kane Williamson, Babar Azam ਨਹੀਂ, ਸੌਰੀ ਉਹਦੇ 'ਚ ਮੈਂ ਗਲਤ ਨਾਮ ਲੈ ਗਿਆ, Joe Root, Kane Williamson.
ਹੂੰ
Babar Azam ਮੇਰੇ ਮੂੰਹ ਚੋਂ ਨਿਕਲਿਆ ਕਿ ਵੈਸੇ ਬਹੁਤ ਜ਼ਬਰਦਸਤ ਪਲੇਅਰ ਹੈ, ਕੰਪੇਅਰ ਹੋਇਆ ਕਿ ਬਾਬਰ ਆਜ਼ਮ ਤਕੜਾ ਕਿ ਕੋਹਲੀ, ਕੋਹਲੀ ਤਕੜਾ ਹੈ ਭਾਈ, ਪਰ ਇਹ Joe Root, Kane Williamson, Virat Kohli ਤੇ ਸਟੀਵ ਸਮਿਥ, ਇਹ ਫੈਬ 4 ਨੇ।
ਹੂੰ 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 <laughs> ਹੂੰ ਜੀ। ਹੂੰ
ਫੈਬ 5 ਕਰ ਲੈਂਦੇ ਆ, ਚੱਲ ਬਾਬਰ ਆਜ਼ਮ ਨੂੰ ਵੀ ਰੱਖ ਲਓ ਵਿੱਚ, ਨਹੀਂ ਚਲੋ ਹੁਣੇ ਜੰਗ ਲੱਗ ਕੇ ਹਟੀ ਹੈ।
ਹੂੰ ਕਾਹਨੂੰ ਛੱਡਣਾ। <laughs>
ਪਰ ਇਸ ਫੈਬ 4 ਚ ਹੌਲੀ ਹੌਲੀ ਹੁਣ ਸਾਰੇ ਰਿਟਾਇਰਮੈਂਟ ਵੱਲ ਜਾ ਰਹੇ ਆ। ਇਹ ਕ੍ਰਿਕਟ ਦੇ ਉਸ ਦੌਰ 'ਚ ਜਦੋਂ ਅਸੀਂ ਸੁਪਰਸਟਾਰ ਦਾ 90s ਤੇ 2000 ਦਾ ਐਰਾ ਦੇਖਿਆ, ਜਿੱਥੇ ਅਸੀਂ ਸਨਤ ਜੈਸੂਰੀਆ, ਕਾਲੂ ਵਿਤਰਨਾ ਨੂੰ ਦੇਖਿਆ, ਜਿੱਥੇ ਅਸੀਂ ਜੈਵਰਧਨੇ ਸੰਗਾਕਾਰਾ ਨੂੰ ਸ਼੍ਰੀਲੰਕਾ 'ਚ ਮਿਡਲ ਆਰਡਰ 'ਚ ਖੇਡਦੇ ਦੇਖਿਆ, ਹਨਾ।
ਹੂੰ
ਭਾਰਤ ਦੇ ਵਿੱਚ ਵੀ, ਭਾਰਤ ਦੀ ਤਾਂ ਟੀਮ ਟੈਸਟ ਦੀ ਤੁਸੀਂ ਦੇਖੋ ਜਿਹੜੀ ਪਿਛਲੀ ਟੀਮ ਸੀ ਕਿ ਵੀਰਿੰਦਰ ਸਹਿਵਾਗ, ਸੌਰਵ ਗਾਂਗੁਲੀ, ਰਾਹੁਲ ਦਰਾਵਿੜ, ਤੁਹਾਡੇ ਮੂੰਹ ਤੇ ਹੁਣ ਖੁਸ਼ੀ ਆ ਰਹੀ, ਤੁਸੀਂ ਇਹ ਸਾਰੇ ਜਾਣਦੇ ਹੋ ਹਨਾ, ਤੇ VVS Lakshman, ਇਹ ਉਹ ਫੈਬ 5 ਸੀਗੇ ਸਚਿਨ ਤੇਂਦੁਲਕਰ, ਕਿ ਕਿਆ ਤੁਹਾਡਾ ਟੌਪ ਆਰਡਰ ਤੇ ਮਿਡਲ ਆਰਡਰ ਸੀਗਾ।
ਹੂੰ ਹੂੰ ਮੈਂ ਜਾਣਦਾ ਇਹਨਾਂ ਨੂੰ <laughs> ਜੀ। ਹੂੰ ਹੂੰ
ਆਸਟ੍ਰੇਲੀਅਨ ਟੀਮ ਕਿੱਡੀ ਕਮਾਲ ਰਹੀ ਹੈ, Justin Langer, Matthew Hayden, Ricky Ponting, Damien Martyn, Darren Lehmann, ਉਹ ਵਾਲਾ ਇੱਕ ਸ਼ੇਨ ਵਾਟਸਨ, ਹਨਾ, ਉਹ ਵਾਲੀ ਇੱਕ ਆਸਟ੍ਰੇਲੀਅਨ ਟੀਮ ਦਾ ਮਿਡਲ ਆਰਡਰ 90s ਤੇ 2010 ਵਾਲਾ ਜਿਹੜਾ ਰਿਹਾ, ਜਾਂ ਉਦੋਂ ਪਹਿਲਾਂ ਮਾਰਕ ਵੋ, ਸਟੀਵ ਵੋ ਔਰ ਉਹ ਦੌਰ, ਤਾਂ ਮੈਨੂੰ ਲੱਗਦਾ ਉਹ ਹੌਲੀ ਹੌਲੀ ਉਹ ਖਤਮ ਹੁੰਦਾ ਗਿਆ।
ਹੂੰ ਜੀ।
ਤੁਸੀਂ ਮਿਸ ਕਰਦੇ ਹੋ ਯਾਰ ਉਹ player, Brian Lara, Carl Hooper, ਜਦੋਂ ਐਸ਼ਜ਼ ਹੁੰਦੀ ਸੀਗੀ ਤੇ ਇੰਗਲੈਂਡ ਵੱਲੋਂ Mark Ram Prakash, Mark Butcher middle order 'ਚ ਖੇਡਦੇ ਸੀਗੇ।
ਹੂੰ
ਉਹ ਕ੍ਰਿਕਟ ਦੇਖਣ ਦਾ ਨਾ ਆਨੰਦ ਸੀਗਾ, ਉਹ ਅਸੀਂ ਸਾਰਾ ਸਾਰਾ ਦਿਨ ਵੀ ਆਨੰਦ ਲੈਂਦੇ ਸੀ। ਸਲੋ ਕ੍ਰਿਕਟ ਸੀ ਔਰ ਕਲਾਸੀਕਲ ਕ੍ਰਿਕਟ ਸੀਗੀ ਉਹ। ਉਹ ਇਹਨਾਂ 'ਚ ਬਚੀ ਸੀ ਆਖਰੀ ਜਿਹੜੀ ਹੁਣ ਜਿਹੜੀ ਅਗਲੀ ਟੈਸਟ ਕ੍ਰਿਕਟ ਵੀ ਹੈ ਨਾ, ਜਿਹੜੀ ਬੈਜ਼ਬਾਲ ਆਈ ਹੈ, ਉਹ ਟੈਸਟ ਕ੍ਰਿਕਟ ਨਹੀਂ ਹੈਗੀ। ਠੀਕ ਹੈ, ਉਹਨੂੰ ਇੰਟਰਸਟਿੰਗ ਬਣਾਉਣ ਲਈ ਕਰ ਦਿੱਤਾ ਗਿਆ, ਪਰ ਉਹ ਆਨੰਦ ਵਾਲੀ ਕ੍ਰਿਕਟ ਨਹੀਂ ਹੈ। ਉਹ ਕਾਪੀ ਬੁੱਕ ਸਟਾਈਲ ਕ੍ਰਿਕਟ ਨਹੀਂ ਹੈ। ਕ੍ਰਿਕਟ ਦਾ ਆ ਜਿਹੜਾ ਸਕੂਪ ਵੱਜਣੇ, ਠੀਕ ਹੈ, ਚੰਗੇ ਸ਼ਾਟ ਲੱਗ ਰਹੇ ਹੈ, ਪਰ ਵਿਰਾਟ ਕੋਹਲੀ, thank you, ਤੁਸੀਂ ਭਾਰਤੀ ਕ੍ਰਿਕਟ ਨੂੰ ਸਨਮਾਨ ਬਖਸ਼ਿਆ ਔਰ ਭਾਰਤੀ ਕ੍ਰਿਕਟ ਤੁਹਾਡੀ ਰਿਣੀ ਹੈ ਕਿ ਤੁਸੀਂ ਇੰਨੀ ਸੇਵਾ ਕੀਤੀ।
ਜੀ।